Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਨਾਵਲ ਨੂੰ ਅੱਗੇ। ਝੰਡੇ ਦੇ ਘਰ ਦੇ ਪਿਛਲੇ ਪਾਸੇ ਇੱਕ ਬੈਠਕ ਬਣੀ ਹੋਈ ਸੀ। ਇਸ ਬੈਠਕ ਦਾ ਇੱਕ ਬਾਰ ਪਿਛਲੇ ਪਾਸੇ ਨੂੰ ਖੁੱਲ੍ਹਦਾ ਸੀ। ਪਿਛਲੇ ਪਾਸੇ ਮਕਾਨ ਕੋਈ ਨਹੀਂ ਸੀ। ਪਹਾ ਵਗਦਾ ਸੀ। ਪਹੇ ਦੇ ਨਾਲ-ਨਾਲ ਰੂੜੀਆਂ ਦੇ ਢੇਰ ਸਨ ਤੇ ਫਿਰ ਰੂੜੀਆਂ ਤੋਂ ਪਰੇ ਖੇਤ ਸ਼ੁਰੂ ਹੋ ਜਾਂਦੇ। ਨੇੜੇ ਦੇ ਇਹਨਾਂ ਖੇਤਾਂ ਨੂੰ ਨਿਆਈਂ ਆਖਿਆ ਜਾਂਦਾ। ਨਿਆਈਆਂ ਤੋਂ ਥੋੜ੍ਹੀ ਦੂਰ ਉੱਤੇ ਹੀ ਸੂਆ ਸੀ। ਇਹ ਸੂਆ ਪਿੰਡ ਦੇ ਦੱਖਣ ਪੱਛਮ ਵੱਲ ਲੰਮੇ ਲੋਟ ਵਹਿੰਦਾ ਸੀ। ਸਹਿਣੇ ਵਾਲੀ ਨਹਿਰ ਵਿੱਚੋਂ ਨਿਕਲ ਕੇ ਬੁਰਜ ਗਿੱਲਾਂ ਕੋਲ ਦੀ ਹੁੰਦਾ ਹੋਇਆ ਇਹ ਸੂਆ ਕੋਠੇ ਖੜਕ ਸਿੰਘ ਦੇ ਉੱਤੋਂ ਉੱਤੋਂ ਦੀ ਤੇ ਫੇਰ ਸੇਲਬਰਾਹ ਨੂੰ ਥੋੜ੍ਹਾ ਛੱਡ ਕੇ ਦੂਰ ਨਥਾਣੇ ਵੱਲ ਨੂੰ ਨਿਕਲ ਜਾਂਦਾ। ਪਹੇ ਉੱਤੇ ਖੁੱਲ੍ਹਦਾ ਬਾਰ ਹਮੇਸ਼ਾ ਹੀ ਬੰਦ ਰਹਿੰਦਾ। ਉਸ ਬੈਠਕ ਵਿੱਚ ਅਰਜਨ ਨੇ ਡੇਰਾ ਲਾ ਲਿਆ। ਉੱਥੇ ਹੀ ਪੈਂਦਾ ਬੈਠਦਾ। ਉਸਦੇ ਯਾਰ ਮਿੱਤਰ ਉਸ ਬੈਠਕ ਵਿੱਚ ਹੀ ਉਹਨੂੰ ਮਿਲਦੇ। ਝੰਡਾ ਤਾਂ ਕਦੇ ਹੀ ਉੱਥੇ ਆ ਕੇ ਖੜ੍ਹਦਾ। ਅਗਵਾੜ ਦੀਆਂ ਜਨਾਨੀਆਂ ਮੂੰਹ ਹਨੇਰੇ ਘਰਾਂ ਵਿੱਚੋਂ ਉੱਠਦੀਆਂ ਤੇ ਪਾਣੀ ਦੀਆਂ ਗੜਬੀਆਂ ਲੈ ਕੇ ਰੂੜੀਆਂ ਵਿੱਚ ਜੰਗਲ ਪਾਣੀ ਬੈਠ ਜਾਂਦੀਆਂ। ਬੰਦੇ ਨਿਆਈਂ ਵਿੱਚ ਜੰਗਲ ਪਾਣੀ ਜਾਂਦੇ। ਹਰਨਾਮੀ ਚਾਰ ਵਜੇ ਜਾਗਦੀ ਤੇ ਪਾਣੀ ਦੀ ਗੜਬੀ ਲੈ ਕੇ ਰੂੜੀਆਂ ਵਿੱਚ ਆ ਜਾਂਦੀ। ਉਸ ਸਮੇਂ ਰੂੜੀਆਂ ਵਿੱਚ ਕੋਈ ਬੁੜ੍ਹੀ ਨਹੀਂ ਹੁੰਦੀ ਸੀ। ਕੇਹਰ ਸਿੰਘ, ਉਹਦਾ ਸਹੁਰਾ, ਹੌਲੀ-ਹੌਲੀ ਖੰਘ ਰਿਹਾ ਹੁੰਦਾ ਤੇ ਵਾਰ-ਵਾਰ ਵਾਹਿਗੁਰੂ ਦਾ ਨਾਂ ਲੈਂਦਾ। ਗਿੰਦਰ ਅਜੇ ਜਾਗਿਆ ਨਹੀਂ ਹੁੰਦਾ ਸੀ। ਜੰਗਲ ਪਾਣੀ ਜਾ ਕੇ ਉਹ ਮੁੜਦੀ ਤੇ ਫੇਰ ਚਾਹ ਬਣਾ ਕੇ ਬੁੜ੍ਹੇ ਤੇ ਗਿੰਦਰ ਨੂੰ ਦਿੰਦੀ। ਚਾਹ ਦੀ ਉਡੀਕ ਵਿੱਚ ਦੋਵੇਂ ਪਿਓ ਪੁੱਤ ਮੰਜਿਆਂ ਵਿੱਚੋਂ ਨਹੀਂ ਉੱਠਦੇ ਸਨ। ਰੂੜੀਆਂ ਵਿੱਚ ਹੋ ਕੇ ਉਹ ਆਸਾ-ਪਾਸਾ ਜਿਹਾ ਦੇਖਦੀ ਤੇ ਅਰਜਨ ਦੀ ਬੈਠਕ ਦਾ ਬਾਰ ਖੜਕਾ ਦਿੰਦੀ ਤੇ ਫੇਰ ਮੱਲਕ ਦੇਣੇ ਉਹਦੀ ਬੈਠਕ ਵਿੱਚੋਂ ਨਿਕਲਦੀ। ਪਤਾ ਹੀ ਨਾ ਲੱਗਦਾ ਕਦੋਂ ਆਈ ਸੀ, ਕਦੋਂ ਚਲੀ ਗਈ। ਕਦੀ ਵੀ ਕਿਸੇ ਨੇ ਉਹਨੂੰ ਅਰਜਨ ਦੀ ਬੈਠਕ ਵਿੱਚ ਵੜਦੇ ਨਿਕਲਦੇ ਨਹੀਂ ਸੀ ਦੇਖਿਆ। ਉਹ ਰੋਜ਼ ਹੀ ਅਰਜਨ ਦੀ ਬੈਠਕ ਵਿੱਚ ਆਉਂਦੀ। ਹਰਨਾਮੀ ਸ਼ਿਆਮੋ ਕੋਲ ਤੇ ਅਰਜਨ ਦੀ ਭਰਜਾਈ ਬੰਤੋ ਦੇ ਘਰ ਵੀ ਗੇੜਾ ਮਾਰਦੀ ਰਹਿੰਦੀ। ਸ਼ਿਆਮੋ ਨਾਲ ਉਹਦਾ ਪੱਕਾ ਸਹੇਲਪਣਾ ਪੈ ਗਿਆ। ਇਕੱਠੀਆਂ ਬੈਠ ਕੇ ਦੋਵੇਂ ਹੱਸ-ਹੱਸ ਗੱਲਾਂ ਕਰਦੀਆਂ। ਸ਼ਿਆਮੋ ਦੀ ਸੱਸ ਉਹਨਾਂ ਨੂੰ ਵੇਖ-ਵੇਖ ਕੇ ਖਿਝਦੀ, ਮੱਥੇ ਵੱਟ ਪਾਉਂਦੀ, ਪਰ ਬੋਲਦੀ ਕੁਝ ਨਾ। ਪਰ੍ਹਾਂ ਬੈਠੀ ਗਲੋਟੇ ਅਟੇਰਦੀ ਰਹਿੰਦੀ ਤੇ ਜਾਂ ਫੇਰ ਪੋਤਿਆਂ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਨ ਲੱਗਦੀ। ਬੰਤੋ ਕੋਲ ਜਾ ਕੇ ਹਰਨਾਮੀ ਮੋਹ ਪਿਆਰ ਦੀਆਂ ਗੱਲਾਂ ਮਾਰਦੀ। ਉਹਦੇ ਮੁੰਡੇ ਹਰਦਿੱਤ ਨੂੰ ਬੁੱਕਲ ਵਿੱਚ ਲੈ ਕੇ ਉਹਦੀਆਂ ਗੱਲ੍ਹਾਂ ਚੁੰਮਣ ਲੱਗਦੀ। ਹਰਦਿੱਤ ਨੂੰ ਆਪਣੇ ਘਰ ਲੈ ਜਾਂਦੀ ਤੇ ਉਹਨੂੰ ਉਂਗਲਾਂ ਵਿੱਚ ਚਿਉਂ ਦੇ ਘਿਓ ਵਾਲੀ ਚੂਰੀ ਕੁੱਟ ਕੇ ਖਵਾਉਂਦੀ। ਹਰਦਿੱਤ ਉਹਨੂੰ ਚਾਚੀ-ਚਾਚੀ ਕਰਦਾ ਰਹਿੰਦਾ ਤੇ ਉਹਦੇ ਗਲ ਨੂੰ ਬਾਹਾਂ ਦੀ ਗਲਵੱਕੜੀ ਪਾ ਕੇ ਉਸ ਨੂੰ ਨਿਗਿਆਸ ਦਿੰਦਾ। ਤੀਜੇ ਚੌਥੇ ਮਹੀਨੇ ਦੁੱਲਾ ਵੀ ਕੋਠੀਂ ਗੇੜਾ ਮਾਰਦਾ।
ਜਦੋਂ ਵੀ ਉਹਨੂੰ ਹੰਡਿਆਇਆ ਸੁੰਨਾ-ਸੁੰਨਾ ਜਾਪਦਾ ਤਾਂ ਉਹ ਸਵੇਰ ਦੀ ਗੱਡੀ ਫੜਦਾ ਤੇ ਰਾਮਪੁਰਾ ਫੂਲ ਉਤਰ ਕੇ ਸਿਧਾਣਿਆਂ ਦੇ ਪੁਲਾਂ ਤੱਕ ਤਾਂਗਾ ਲੈਂਦਾ ਤੇ ਫਿਰ ਉੱਥੋਂ ਪੈਰੀਂ ਤੁਰ ਕੇ ਕੋਠੀਂ ਆ ਪਹੁੰਚਦਾ। ਕੇਹਰ ਸਿੰਘ ਨਾਲ ਉਹਨੇ ਪੂਰੀ ਲਿਹਾਜ਼ ਪਾ ਲਈ ਸੀ। ਗਿੰਦਰ ਵੀ ਉਹਨੂੰ ਚੰਗਾ ਬੁਲਾਉਂਦਾ। ਜਦੋਂ ਵੀ ਉਹ ਉੱਥੇ ਆਉਂਦਾ, ਕੋਈ ਨਾ ਕੋਈ ਬਹਾਨਾ ਬਣਾਉਂਦਾ। ਕਦੇ ਦੱਸਦਾ ਉਹ ਭਾਈ ਰੂਪੇ ਕੰਮ ਆਇਆ ਸੀ, ਕਦੇ ਦੱਸਦਾ ਉਹ ਦਿਆਲਪੁਰੇ ਜਾ ਰਿਹਾ ਹੈ, ਉੱਥੇ ਉਹਦੀ ਭੂਆ ਦੀ ਧੀ ਵਿਆਹੀ ਹੋਈ ਹੈ। ਕਦੇ ਕਹਿੰਦਾ ਉਹਨੇ ਚੰਗੀ ਜਿਹੀ ਕੋਈ ਮੈਂਸ ਖਰੀਦਣੀ ਹੈ, ਸੁਣਿਆ ਇਹਨਾਂ ਪਿੰਡਾਂ ਵਿੱਚ ਚੰਗਾ ਪਸ਼ੂ ਮਿਲ ਜਾਂਦਾ ਹੈ। ਉਹ ਜਦੋਂ ਵੀ ਆਉਂਦਾ, ਆਨੀ ਬਹਾਨੀ ਰਾਤ ਵੀ ਕੱਟ ਲੈਂਦਾ। ਪਰ ਫੇਰ ਉਹਨੂੰ ਲੱਗਦਾ ਰਹਿੰਦਾ ਕਿ ਹਰਨਾਮੀ ਹੁਣ ਉਹਨੂੰ ਇੰਨਾ ਨਹੀਂ ਚਾਹੁੰਦੀ। ਰੋਟੀ ਪਾਣੀ ਦੀ ਸੇਵਾ ਤਾਂ ਚੰਗੀ ਕਰਦੀ, ਪਰ ਉਹਨੂੰ ਇਕੱਲੀ ਮਿਲਣ ਤੋਂ ਸਦਾ ਹੀ ਟਲਦੀ ਰਹਿੰਦੀ। ਇੱਕ ਵਾਰੀ ਉਹਨੇ ਮਲਮੀ ਜਿਹੀ ਜੀਭ ਨਾਲ ਇਹ ਵੀ ਕਹਿ ਦਿੱਤਾ ਸੀ ਕਿ ਉਹ ਇੱਥੇ ਹੁਣ ਬਹੁਤਾ ਨਾ ਆਇਆ ਕਰੇ, ਪਿੰਡ ਦੇ ਲੋਕ ਸ਼ੱਕ ਦੀਆਂ ਨਜ਼ਰਾਂ ਨਾਲ ਦੇਖਦੇ ਨੇ। ਜੇ ਕਦੇ ਹਰਨਾਮੀ ਸਾਲ ਛੇ ਮਹੀਨਿਆਂ ਬਾਅਦ ਹੰਡਿਆਏ ਜਾਂਦੀ ਤਾਂ ਦੁੱਲੇ ਨੂੰ ਮਿਲਣ ਦੀ ਐਨੀ ਤਾਂਘ ਨਾ ਕਰਦੀ। ਦੁੱਲੇ ਨੂੰ ਕਿਵੇਂ ਨਾ ਕਿਵੇਂ ਪਤਾ ਲੱਗ ਜਾਂਦਾ ਤਾਂ ਉਹ ਆਪ ਹੀ ਉਹਨੂੰ ਮਿਲਣ ਹੀ ਉਹਨਾਂ ਦੇ ਘਰ ਤੁਰ ਆਉਂਦਾ। ਉਹ ਉਹਦੇ ਨਾਲ ਉਤਲੇ ਮਨੋਂ ਗੱਲਾਂ ਕਰਦੀ। ਦੁੱਲਾ ਉਹਦੇ ਲਈ ਤੜਫ-ਤੜਫ ਜਾਂਦਾ। ਉਹਨੂੰ ਲੱਗਦਾ ਜਿਵੇਂ ਹਰਨਾਮੀ ਉਹਦੇ ਕੋਲੋਂ ਖਹਿੜਾ ਛੁਡਾਉਣਾ ਚਾਹੁੰਦੀ ਹੋਵੇ। ਹਰਨਾਮੀ ਨੇ ਅਰਜਨ ਨੂੰ ਦੱਸ ਦਿੱਤਾ ਸੀ ਕਿ ਉਹਨਾਂ ਦੇ ਪਿੰਡ ਦਾ ਇੱਕ ਝਿਊਰ ਪ੍ਰੇਤ ਬਣ ਕੇ ਉਹਦੇ ਮਗਰ ਪਿਆ ਹੋਇਆ ਹੈ, ਗਲੋਂ ਹੀ ਨਹੀਂ ਲਹਿੰਦਾ। ਅਰਜਨ ਕਹਿੰਦਾ, ਤਾਂ ਫੇਰ ਦੇਵਾਂ ਇਹਨੂੰ ਪਤਾ, ਜੇ ਸਾਲਾ ਮੁੜ ਕੇ ਕਦੀ ਕੋਠੀਂ ਲੱਤ ਵੀ ਦੇ ਦੇ। ਉਹ ਕਹਿੰਦੀ, ਹਾਂ, ਮੈਂ ਤਾਂ ਪੂਰੀ ਜਿੱਚ ਆਂ ਇਹ ਤੋਂ। ਦੁੱਲੇ ਦੀ ਸ਼ਕਲ ਅਰਜਨ ਨੇ ਪਹਿਲਾਂ ਦੇਖੀ ਹੋਈ ਸੀ। ਦੁਪਹਿਰ ਦਾ ਵੇਲਾ ਸੀ। ਉਹ ਪਿੰਡ ਵੜਿਆ ਹੀ ਸੀ ਕਿ ਕੁਦਰਤੀ ਹੀ ਆਪਣੇ ਅਗਵਾੜ ਦੀ ਸੱਥ ਵਿੱਚ ਬੈਠੇ ਅਰਜਨ ਨੇ ਉਹਨੂੰ ਦੇਖ ਲਿਆ। ਉਹਨੂੰ ਚੰਗੀ ਤਰ੍ਹਾਂ ਸਿਆਣ ਕੇ ਅਰਜਨ ਨੇ ਖੰਗੂਰਾ ਮਾਰਿਆ। ਦੁੱਲੇ ਨੇ ਕੰਨ ਚੁੱਕ ਕੇ ਉਹਦੇ ਵੱਲ ਵੇਖਿਆ। ਅਰਜਨ ਕਹਿੰਦਾ, ਕਿੱਥੇ ਨੇ ਭਾਈ ਸਾਹਿਬ ਦੇ ਘਰ? ਹੰਡਿਆਏ। ਇੱਥੇ ਕਿਹਦੇ ਜਾਣਾ? ਜੋਗਿੰਦਰ ਸਿੰਘ ਦੇ? ਕੌਣ ਹੁੰਨਾ ਤੂੰ? ਕੀ ਜਾਤ ਹੈ ਤੇਰੀ? ਸਕੇ ਹੁੰਨੇ ਆਂ ਅਸੀਂ। ਤੇਰੀ ਕੀ ਸਕੀਰੀ ਹੋਈ ਓਏ ਸੂਲਿਆ? ਇਹਨਾਂ ਦੇ ਪਹਿਲਾਂ ਵੀ ਦੇਖਿਆ ਮੈਂ ਤੈਨੂੰ ਇੱਥੇ ਕਈ ਵਾਰੀ। ਕਹਿ ਕੇ ਅਰਜਨ ਦੁੱਲੇ ਨੂੰ ਚਿੰਬੜ ਗਿਆ। ਓਏ ਤੂੰ, ਓਏ ਤੂੰ ਕਰਦਾ ਦੁੱਲਾ ਪਿੱਛੇ ਨੂੰ ਹਟਦਾ ਜਾ ਰਿਹਾ ਸੀ। ਅਰਜਨ ਨੇ ਪੂਰਾ ਜ਼ੋਰ ਲਾਇਆ ਕਿ ਉਹਨੂੰ ਧਰਤੀ ਉੱਤੇ ਸੁੱਟ ਲਵੇ। ਦੁੱਲਾ ਫੇਰ ਵੀ ਤਕੜਾ ਸੀ। ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਸਨ, ਸਾਰੀ ਉਮਰ ਡੰਡ ਬੈਠਕਾਂ ਕੱਢੀਆਂ ਹੋਈਆਂ ਸਨ। ਘੱਟ ਅਰਜਨ ਵੀ ਨਹੀਂ ਸੀ, ਉਹ ਵੀ ਪੂਰਾ ਤਕੜਾ ਸੀ। ਪਰ ਦਾਅ ਮਾਰ ਕੇ ਦੁੱਲੇ ਨੇ ਅਰਜਨ ਨੂੰ ਥੱਲੇ ਸੁੱਟ ਲਿਆ। ਟਕਿਆ ਕੇ ਦੋ ਧੌਲਾਂ ਉਹਦੀ ਗਰਦਨ ਉੱਤੇ ਧਰ ਦਿੱਤੀਆਂ। ਜ਼ੋਰ ਦੀ ਇੱਕ ਅੱਡੀ ਉਹਦੀ ਵੱਖੀ ਵਿੱਚ ਵੀ ਮਾਰੀ। ਅਰਜਨ ਫੜਕ ਕੇ ਰਹਿ ਗਿਆ। ਦੁੱਲੇ ਨੇ ਆਸਾ-ਪਾਸਾ ਵੇਖਿਆ। ਗੁੱਥਮ-ਗੁੱਥੀ ਹੁੰਦੇ ਉਹਨਾਂ ਨੂੰ ਪਿੰਡ ਦੇ ਕਿਸੇ ਬੰਦੇ ਨੇ ਦੇਖਿਆ ਨਹੀਂ ਸੀ। ਅਰਜਨ ਨੂੰ ਉੱਥੇ ਪਿਆ ਛੱਡ ਕੇ ਉਹ ਉੱਥੋਂ ਹੀ ਕਾਹਲੀ ਕਦਮੀਂ ਵਾਪਸ ਮੁੜ ਗਿਆ। ਉੱਥੇ ਉਸ ਪਿੰਡ ਵਿੱਚ ਉਹਦਾ ਕੌਣ ਸੀ? ਬੇਗਾਨੇ ਪਿੰਡ ਵਿੱਚ ਉਹਨੂੰ ਤਾਂ ਹਰ ਕੋਈ ਕੋਸੇਗਾ, ਕੀ ਪਤਾ ਕੀ ਗੱਲਾਂ ਬਣਨਗੀਆਂ। ਗਿੰਦਰ ਦਾ ਜਾਂ ਉਹਦੇ ਪਿਓ ਕੇਹਰ ਸਿੰਘ ਦਾ ਉਹ ਕੀ ਲੱਗਦਾ ਸੀ?
ਹਰਨਾਮੀ ਉਹਦੇ ਨਾਲ ਕਿਸ ਰਿਸ਼ਤੇ ਦੀ ਹਾਮੀ ਭਰੇਗੀ? ਇਸ ਪਿੰਡੋਂ ਤਾਂ ਹੁਣ ਭੱਜਣਾ ਹੀ ਠੀਕ ਹੈ। ਕੌਲੋਕੇ ਜਾਣ ਦੀ ਥਾਂ ਉਹ ਸੇਲਬਰਾਹ ਦੇ ਰਾਹ ਪੈ ਗਿਆ। ਮੁੜ ਕੇ ਕਦੇ ਉਹ ਕੋਠੇ ਖੜਕ ਸਿੰਘ ਨਹੀਂ ਆਇਆ। ਹਰਨਾਮੀ ਕਦੇ ਹੰਢਿਆਏ ਗਈ ਤਾਂ ਵੀ ਉਹ ਉਹਨੂੰ ਮਿਲਣ ਉਹਨਾਂ ਦੇ ਘਰ ਨਹੀਂ ਗਿਆ। ਹਰਨਾਮੀ ਵੀ ਸਮਝ ਗਈ ਸੀ ਕਿ ਦੁੱਲੇ ਕੋਲੋਂ ਉਹਦਾ ਸਦਾ ਲਈ ਖਹਿੜਾ ਛੁੱਟ ਗਿਆ। ਕੀ ਲੈਣਾ ਸੀ ਉਹਨੇ ਦੁੱਲੇ ਤੋਂ? ਗੇਲੀ ਵਰਗਾ ਨਵਾਂ ਹੱਡ ਉਹਦੇ ਉੱਤੋਂ ਮਰ-ਮਰ ਜਾਣ ਵਾਲਾ ਅਰਜਨ ਉਹਦੇ ਹੱਥ ਵਿੱਚ ਸੀ। ਉਸ ਦਿਨ ਦੁੱਲੇ ਨਾਲ ਹੋਈ ਹੱਥੋਂ-ਪਾਈ ਵਿੱਚ ਚਾਹੇ ਦੁੱਲੇ ਨੇ ਅਰਜਨ ਦੀ ਗੋਡੀ ਲਵਾ ਦਿੱਤੀ ਸੀ, ਉਹ ਉੱਠ ਨਹੀਂ ਸੀ ਸਕਿਆ। ਪਰ ਅੱਖਾਂ ਝਮਕ ਕੇ ਜਦੋਂ ਉਹਨੇ ਦੇਖਿਆ ਕਿ ਦੁੱਲਾ ਉੱਥੇ ਨਹੀਂ ਹੈ ਤਾਂ ਉਸ ਨੂੰ ਬਹੁਤ ਖੁਸ਼ੀ ਹੋਈ ਸੀ। ਉਸ ਨੂੰ ਚੰਗਾ-ਚੰਗਾ ਲੱਗ ਰਿਹਾ ਸੀ ਕਿ ਉਹਨਾਂ ਦੁੱਲੇ ਨੂੰ ਪਿੰਡੋਂ ਭਜਾ ਦਿੱਤਾ। ਉਸੇ ਵੇਲੇ ਉਹ ਗਿੰਦਰ ਦੇ ਘਰ ਗਿਆ ਤੇ ਜਾ ਕੇ ਹਰਨਾਮੀ ਨੂੰ ਸਾਰੀ ਗੱਲ ਦੱਸੀ। ਇਹ ਵੀ ਦੱਸਿਆ ਕਿ ਉਹਦੀ ਧੌਣ ਤੇ ਵੱਖੀ ਵਿੱਚ ਦਰਦ ਹੈ, ਕਰੜੀਆਂ ਸੱਟਾਂ ਲੱਗੀਆਂ ਸਨ। ਹਰਨਾਮੀ ਨੇ ਹਾਰੇ ਵਿੱਚ ਕੜ੍ਹਦਾ ਤੌੜੀ ਦਾ ਦੁੱਧ ਲਾਹਿਆ ਤੇ ਦੁੱਧ ਵਿੱਚ ਘਿਓ ਪਾ ਕੇ ਵੱਡਾ ਗਲਾਸ ਉਹਨੂੰ ਫੜਾ ਦਿੱਤਾ। ਐਨਾ ਦੁੱਧ ਉਹ ਤੋਂ ਪੀਤਾ ਨਹੀਂ ਸੀ ਜਾ ਰਿਹਾ। ਪੀਣ ਨੂੰ ਤਾਂ ਉਹ ਕੋਈ ਬਹੁਤਾ ਦੁੱਧ ਨਹੀਂ ਸੀ, ਇਸ ਨਾਲੋਂ ਤਾਂ ਉਹ ਦੁੱਗਣਾ ਦੁੱਧ ਪੀ ਜਾਂਦਾ ਹੁੰਦਾ ਸੀ। ਪਰ ਉਸ ਸਮੇਂ ਜਿਵੇਂ ਦੁੱਧ ਦੀ ਘੁੱਟ ਬਾਹਰ ਨੂੰ ਆ ਰਹੀ ਹੋਵੇ, ਉਹਦਾ ਕਾਲਜਾ ਫੜਕ-ਫੜਕ ਕਰਕੇ ਧੜਕ ਰਿਹਾ ਸੀ। ਹਰਨਾਮੀ ਉਹਨੂੰ ਬਾਰ-ਬਾਰ ਕਹਿ ਰਹੀ ਸੀ, ਪੀ ਜਾ, ਸਾਰਾ ਪੀ, ਗਰਮੀ ਆ ਕੇ ਸਰੀਰ ਖੁੱਲ੍ਹ ਜੂ ਤੇਰਾ। ਤੇ ਫੇਰ ਉਹ ਕਹਿੰਦੀ, ਕੌਣ ਕੀਤੀ ਢਹਿ ਜਾਣੇ ਨੇ? ਤੂੰ ਜਾੜਾਂ ਉਖੇੜ ਦਿੰਦਾ ਗਾ ਟੁੱਟ ਜਾਣੇ ਦੀਆਂ, ਤੈਥੋਂ ਉਹ ਨਾਬਰ ਤਾਂ ਨਹੀਂ ਸੀ। ਦੁੱਧ ਦੀ ਘੁੱਟ ਅੰਦਰ ਲੰਘਾ ਕੇ ਹੌਂਕਾ ਭਰਦਾ ਹੋਇਆ ਬੋਲਿਆ, ਭੱਜ ਗਿਆ ਮੇਰਾ ਸਾਲਾ ਝੂਰ। ਖੜ੍ਹਦਾ ਤਾਂ ਦੱਸਦਾ ਮੈਂ ਉਹਨੂੰ, ਪਰ ਹੁਣ ਨਹੀਂ ਕਦੇ ਵੜਦਾ ਉਹ ਇਸ ਪਿੰਡ। ਇਹ ਤਾਂ ਪੱਕਾ ਜਾਣ ਤੂੰ, ਮੁੜ ਕੇ ਆਇਆ ਤਾਂ ਟੰਗਾਂ ਵੱਢੂੰ ਕੁੱਤੇ ਝਿਊਰ ਦੀਆਂ। ਗਿੰਦਰ ਖੇਤ ਗਿਆ ਹੋਇਆ ਸੀ। ਬਰਾਂਡੇ ਵਿੱਚ ਕੇਹਰ ਸਿੰਘ ਪਿਆ ਸੀ। ਉਹ ਤਾਂ ਪਰ੍ਹਾਂ ਸਵਾਤ ਵਿੱਚ ਬੈਠੇ ਇਹ ਗੱਲਾਂ ਕਰ ਰਹੇ ਸਨ। ਬੁੜ੍ਹੇ ਨੂੰ ਕੋਈ ਪਤਾ ਨਹੀਂ ਸੀ। ਉਹ ਐਨੀ ਕੁ ਸੌ ਤਾਂ ਸੀ ਕਿ ਘਰ ਵਿੱਚ ਕੋਈ ਓਪਰਾ ਬੰਦਾ ਹੈ, ਹਰਨਾਮੀ ਨਾਲ ਗੱਲਾਂ ਕਰ ਰਿਹਾ ਹੈ, ਪਰ ਇਹ ਸਮਝ ਨਹੀਂ ਸੀ ਸਕਿਆ ਕਿ ਗੱਲਾਂ ਕੀ ਹੋ ਰਹੀਆਂ ਹਨ। ਤੇ ਨਾਲੇ ਹਰਨਾਮੀ ਸਹੁਰੇ ਦੀ ਪਰਵਾਹ ਵੀ ਕੋਈ ਨਹੀਂ ਸੀ ਕਰਦੀ। ਉਹ ਤਾਂ ਸਗੋਂ ਉਹ ਤੋਂ ਡਰਦਾ ਸੀ। ਸੋਚਦਾ, ਗੰਦੀ ਤੀਵੀਂ ਦਾ ਕੀ ਐ, ਧੌਲ ਧੱਫਾ ਹੀ ਨਾ ਮਾਰ ਦੇਵੇ। ਹੁਣ ਕਿੱਥੇ ਐ ਉਹਦੇ 'ਚ ਪਹੁੰਚ, ਉਹ ਤਾਂ ਇੱਕ ਮੁੱਕੀ ਦੀ ਵੀ ਮਾਰ ਨਹੀਂ। ਕਦੇ-ਕਦੇ ਜਿਸ ਦਿਨ ਅਰਜਨ ਦੀ ਭਰਜਾਈ ਬੰਤੋ ਕਿਸੇ ਰਿਸ਼ਤੇਦਾਰੀ ਵਿੱਚ ਮਿਲਣ ਗਈ ਹੁੰਦੀ ਜਾਂ ਕਦੇ ਕਿਸੇ ਸਕੀਰੀ ਵਿੱਚ ਕੋਈ ਵਿਆਹ ਹੁੰਦਾ ਤਾਂ ਅਰਜਨ ਘਰ ਹੀ ਰਹਿੰਦਾ, ਝੰਡਾ ਵੀ ਘਰ ਨਾ ਹੁੰਦਾ। ਉਸ ਦਿਨ ਅਰਜਨ ਦੀ ਬੈਠਕ ਵਿੱਚ ਸ਼ਿਆਮੋ ਆਉਂਦੀ। ਸ਼ਿਆਮੋ ਹਰਨਾਮੀ ਨੂੰ ਸੱਦ ਲਿਆਉਂਦੀ। ਉਹ ਤਿੰਨੇ ਦਾਰੂ ਪੀਂਦੇ। ਸ਼ਿਆਮੋ ਗੁੱਟ ਹੋ ਕੇ ਪਰ੍ਹਾਂ ਮੰਜੇ ਉੱਤੇ ਪਾਸਾ ਮਾਰ ਕੇ ਪਈ ਰਹਿੰਦੀ। ਹਰਨਾਮੀ ਨੂੰ ਦਾਰੂ ਪੀਣ ਸ਼ਿਆਮੋ ਨੇ ਹੀ ਲਾਇਆ ਸੀ। ਆਥਣ ਜਿਹੇ ਮੂੰਹ ਹੱਥ ਧੋ ਕੇ ਉਹ ਅਰਜਨ ਦੀ ਬੈਠਕ ਵਿੱਚੋਂ ਬਾਹਰ ਨਿਕਲਦੀਆਂ, ਮੂੰਹ ਵਿੱਚ ਸੌਂਫ ਪਾ ਕੇ ਜਾੜ੍ਹਾਂ ਥੱਲੇ ਚੱਬਦੀਆਂ ਰਹਿੰਦੀਆਂ, ਦੂਜੇ ਕਿਸੇ ਨੂੰ ਸ਼ਰਾਬ ਦਾ ਮੁਸ਼ਕ ਨਾ ਆ ਜਾਵੇ।
ਉਹ ਬੰਦਿਆਂ ਵਾਂਗੂ ਥੋੜ੍ਹਾ ਸ਼ਰਾਬ ਪੀਂਦੀ ਆ, ਦੋ ਕੌਲੀਆਂ ਤੋਂ ਵੱਧ ਨਹੀਂ। ਸ਼ਿਆਮੋ ਤੀਜੀ ਕੌਲੀ ਕਦੇ-ਕਦੇ ਚਾੜ੍ਹ ਜਾਂਦੀ। ਸ਼ਿਆਮੋ ਨੂੰ ਸ਼ਰਾਬ ਪੀਣ ਤੇ ਪੈਸੇ ਖਾਣ ਦੀ ਪੱਕੀ ਲਤ ਸੀ। ਉਹਦੀ ਇਸ ਕਮਜ਼ੋਰੀ ਤੋਂ ਅਰਜਨ ਫਾਇਦਾ ਉਠਾਉਂਦਾ। ਭਦੌੜ ਵਿਸਾਖੀ ਦੇ ਮੇਲੇ ਉੱਤੇ ਸ਼ਿਆਮੋ ਹਰ ਸਾਲ ਜਾਂਦੀ। ਸੇਲਬਰਾਹ ਦਾ ਮੇਲਾ ਤਾਂ ਉਹਨਾਂ ਦੇ ਜਮਾਂ ਗੁਆਂਢ ਵਿੱਚ ਹੀ ਸੀ। ਕੋਈ ਨਾ ਕੋਈ ਗਾਹਕ ਉਹ ਲੱਭ ਹੀ ਲੈਂਦੀ। ਪਿਛਲੀ ਵਾਰ ਭਦੌੜ ਅਰਜਨ ਤੇ ਹਰਨਾਮੀ ਦਾ ਮੇਲ ਉਹਨੇ ਹੀ ਕਰਵਾਇਆ ਸੀ। ਉਹ ਤਾਂ ਉਸ ਪਿੰਡ ਨੂੰ ਮੁੜ ਆਈ ਸੀ, ਪਰ ਅਰਜਨ ਤੇ ਹਰਨਾਮੀ ਦੇ ਰਾਤ ਰਹਿਣ ਦਾ ਪ੍ਰਬੰਧ ਉਹਨੇ ਭਦੌੜ ਪਿੰਡ ਵਿੱਚ ਹੀ ਕਿਸੇ ਦੇ ਘਰ ਕਰ ਦਿੱਤਾ ਸੀ। ਸੇਲਬਰਾਹ ਅੱਧੀ ਰਾਤ ਤੱਕ ਰਹਿਣ ਦਾ ਨਾਟਕ ਉਹਨੇ ਸੋਹਣਾ ਰਚ ਲਿਆ ਸੀ। ਪਿੰਡਾਂ ਵਿੱਚ ਥਾਂ-ਥਾਂ ਬਦਮਾਸ਼ਾਂ ਦੇ ਅੱਡੇ ਸਨ। ਸ਼ਿਆਮੇ ਨੂੰ ਹਰ ਅੱਡੇ ਉੱਤੇ ਭਿਣਕ ਸੀ। ਸੇਲਬਰਾਹ ਵੀ ਉਹਨੇ ਅਜਿਹਾ ਹੀ ਇੱਕ ਅੱਡਾ ਲੱਭਿਆ ਸੀ ਤੇ ਅੱਧੀ ਰਾਤ ਤੱਕ ਉੱਥੇ ਉਹਨਾਂ ਦਾ ਸ਼ੁਗਲ ਮੇਲਾ ਚੱਲਦਾ ਰਿਹਾ ਸੀ। ਇੱਕ ਮੀਲ ਦੀ ਵਿੱਥ ਉੱਤੇ ਸਾਰੀ ਰਾਤ ਠਹਿਰਨ ਦਾ ਕੀ ਮਤਲਬ? ਗਿੰਦਰ ਕੀ ਸੋਚੇਗਾ? ਸ਼ਿਆਮੋ ਦਾ ਸਹੁਰਾ ਪ੍ਰਤਾਪਾ ਕੀ ਸੋਚੇਗਾ? ਇਸੇ ਕਰਕੇ ਹੀ ਅਰਜਨ ਉਹਨਾਂ ਦੋਵਾਂ ਜਾਣੀਆਂ ਨੂੰ ਅੱਧੀ ਰਾਤ ਪਿੰਡ ਲੈ ਆਇਆ ਸੀ। ਗਿੰਦਰ ਦੇ ਘਰ ਆ ਕੇ ਫਿਰ ਗਿੰਦਰ ਨੂੰ ਨਾਲ ਜਾ ਕੇ ਸ਼ਿਆਮੋ ਨੇ ਆਪਣੇ ਘਰ ਜੋ ਨਾਟਕ ਖੇਡਿਆ ਸੀ, ਉਹਦਾ ਭੇਤ ਅਰਜਨ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਸੀ। ਦੋ ਦਿਨ ਗੁੰਮ ਰਹਿ ਕੇ ਕੇਹਰ ਸਿੰਘ ਚੱਲਦਾ ਹੋਇਆ। ਉਹਦੀ ਉਮਰ ਐਨੀ ਵੱਡੀ ਨਹੀਂ ਸੀ, ਉਹਨੂੰ ਖੰਘ ਰਹਿੰਦੀ ਸੀ। ਦਸਾਂ ਕੁ ਸਾਲਾਂ ਤੋਂ ਉਹਨੇ ਫੀਮ ਖਾਣੀ ਸ਼ੁਰੂ ਕਰ ਦਿੱਤੀ ਸੀ। ਫੀਮ ਨਾਲ ਖੰਘ ਟਿਕੀ ਰਹਿੰਦੀ। ਖੈਰ, ਖੰਘ ਨਾਲ ਬੰਦਾ ਮਰਦਾ ਤਾਂ ਨਹੀਂ ਹੁੰਦਾ। ਉਹਦੇ ਸੱਥਰ ਉੱਤੇ ਲੋਕ ਗੱਲਾਂ ਕਰਦੇ ਕਿ ਉਹਨੂੰ ਤਾਂ ਗਮ ਹੀ ਚੁੱਕ ਕੇ ਲੈ ਗਿਆ। ਗਮ ਕਾਹਦਾ, ਇਹ ਕੋਈ ਨਹੀਂ ਉੱਭਰ ਕੇ ਬੋਲਦਾ। ਇਹ ਸਭ ਨੂੰ ਪਤਾ ਸੀ ਕਿ ਕੁਝ ਸਾਲਾਂ ਤੋਂ ਉਹਦਾ ਉੱਕਰ ਆਦਰ ਘਟ ਗਿਆ ਸੀ। ਗਿੰਦਰ ਦੀ ਬਹੂ ਨੂੰ ਕੋਈ ਬੱਚਾ ਨਹੀਂ ਹੋਇਆ ਸੀ। ਉਹ ਬਦਕਾਰ ਹੀ ਸੀ, ਪਰ ਕੋਈ ਚੂਹਾ ਤਾਂ ਜੰਮ ਦਿੰਦੀ, ਬੱਤੀ ਨਾਲ ਬੱਤੀ ਲੱਗ ਜਾਂਦੀ। ਜਿਸ ਦਿਨ ਤੋਂ ਹਰਨਾਮੀ ਨੇ ਉਹਦੀ ਪਿੱਠ ਉੱਤੇ ਲੱਤ ਮਾਰੀ, ਉਹ ਘੁੱਟ ਵੱਟ ਕੇ ਰਹਿ ਗਿਆ। ਬਸ ਉਸ ਦਿਨ ਤੋਂ ਹੀ ਉਹਦਾ ਸਰੀਰ ਖੁਰਨ ਲੱਗ ਪਿਆ ਸੀ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।